ਨਾਲ ਭਰੀ ਬੱਸ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਕਈ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਬੀਤੀ ਰਾਤ ਇਹ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ 7 ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ 20 ਤੋਂ ਵੱਧ ਲੋਕ ਇੱਥੇ ਫੱਟੜ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਚੱਪਲਾਂ ਜਿਹੜੀਆਂ ਨੇ ਸੜਕਾਂ ਤੇ ਖਿੱਲਰ ਗਈਆਂ ਨੇ, ਕੱਖ ਨਹੀਂ ਬਚਿਆ ਹੈ। ਇੱਥੇ ਵੱਡਾ ਮੰਦਭਾਗਾ ਇਹ ਹਾਦਸਾ ਵਾਪਰਿਆ। ਦਰਅਸਲ ਸਵਾਰੀਆਂ ਦੇ ਨਾਲ ਭਰੀ ਇਹ ਬੱਸ ਜੋ ਕਿ ਵੈਸ਼ਨੋ ਦੇਵੀ ਦਰਸ਼ਨਾਂ ਨੂੰ ਦਰਸ਼ਨ ਕਰਕੇ ਜਿੱਥੇ ਦਰਸ਼ਨ ਕਰਨ ਜਾ ਰਹੇ ਸਨ ਤਾਂ ਇਹ ਹਾਦਸਾ ਵਾਪਰ ਜਾਂਦਾ ਹੈ। ਇੱਕ ਟਰੱਕ ਦੇ ਨਾਲ ਟੱਕਰ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਦੋਵੇਂ ਜਿਹੜੀਆਂ ਗੱਡੀਆਂ ਨੇ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀਆਂ ਗਈਆਂ ਨੇ। 7 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੇਰ ਰਾਤ ਇਹ ਭਿਆਨਕ ਹਾਦਸਾ ਵਾਪਰਦਾ ਹੈ, 7 ਲੋਕਾਂ ਦੀ ਜਾਨ ਚਲੀ ਗਈ ਹੈ ਤੇ 20 ਤੋਂ ਵੱਧ ਲੋਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਦੇ ਲਈ ਸ਼ਰਧਾਲੂ ਜਾ ਰਹੇ ਸਨ ਕਿ ਬੀਤੀ ਰਾਤ ਰਸਤੇ ਦੇ ਵਿੱਚ ਹੀ ਇਹ ਹਾਦਸਾ ਵਾਪਰ ਜਾਂਦਾ ਹੈ। ਬੱਚਿਆਂ ਸਣੇ 7 ਲੋਕਾਂ ਦੀ ਇੱਥੇ ਜਾਨ ਚਲੀ ਗਈ ਹੈ। ਤੇ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਵੈਸ਼ਨੋ ਦੇਵੀ ਦਰਸ਼ਨਾਂ ਨੂੰ ਇਹ ਜਿਹੜੇ ਸ਼ਰਧਾਲੂ ਨੇ ਜਾ ਰਹੇ ਸਨ ਤਾਂ ਅਚਾਨਕ ਹੀ ਹਾਦਸਾ ਵਾਪਰ ਗਿਆ, ਜਿੱਥੇ ਬੁਲੰਦ ਸ਼ਹਿਰ ਦੇ ਵਿੱਚ ਇੱਕ ਟਰੱਕ ਦੇ ਨਾਲ ਟੱਕਰ ਹੁੰਦੀ ਹੈ। ਤਾਂ ਦੋਵੇਂ ਗੱਡੀਆਂ ਤੁਸੀਂ ਵੇਖ ਸਕਦੇ ਹੋ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀਆਂ ਗਈਆਂ ਨੇ ਤੇ ਬੱਸ ਦੇ ਵਿੱਚ ਜਿਹੜੇ ਲੋਕ ਸਵਾਰ ਹੋਣੇ ਨੇ ਇਹਨਾਂ ਦਾ ਕੀ ਹਾਲ ਹੋਇਆ ਹੋਣਾ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਸੜਕ ਤੇ ਚੱਪਲਾਂ ਤੇ ਹੋਰ ਸਮਾਨ ਖਿੱਲਰ ਗਿਆ ਹੈ ਤੇ 7 ਲੋਕਾਂ ਦੀ ਇੱਥੇ ਜਾਨ ਚਲੀ ਗਈ ਹੈ। ਬੱਚਿਆਂ ਸਮੇਤ 7 ਲੋਕਾਂ ਦੇ ਸਾਹ ਮੁੱਕੇ ਨੇ। ਵੈਸ਼ਨੋ ਦੇਵੀ ਦਰਸ਼ਨਾਂ ਨੂੰ ਸ਼ਰਧਾਲੂ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਅੰਬਾਲਾ ਦੇ ਵਿੱਚ ਦੇਰ ਰਾਤ ਇਹ ਹਾਦਸਾ ਵਾਪਰਦਾ ਹੈ, ਬੁਲੰਦ ਸ਼ਹਿਰ ਦੇ ਵਿੱਚ ਇੱਕ ਟਰੱਕ ਦੇ ਨਾਲ ਟੱਕਰ ਹੁੰਦੀ ਹੈ, ਬੱਸ ਜਿਹੜੀ ਹੈ ਟਰੱਕ ਦੇ ਨਾਲ ਟਕਰਾਉਂਦੀ ਹੈ ਤੇ ਦੋਵੇਂ ਵਾਹਨ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਸੜਕ ਤੇ ਜਿਹੜਾ ਸਮਾਨ ਸੀ ਇਹਨਾਂ ਸ਼ਰਧਾਲੂਆਂ ਦਾ ਖਿੱਲਰ ਗਿਆ, ਬੱਚਿਆਂ ਦੀ ਵੀ ਇੱਥੇ ਮੌਤ ਹੋਈ ਹੈ। ਬੱਚਿਆਂ ਸਣੇ 7 ਲੋਕ ਜੋ ਕਿ ਇੱਥੇ ਜਾਨ ਗਵਾ ਚੁੱਕੇ ਨੇ। ਤਸਵੀਰਾਂ ਨੇ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਜਿਹੜਾ ਹੈ ਬੀਤੀ ਰਾਤ ਵਾਪਰਦਾ ਹੈ, ਜਦ ਇਹ ਬੱਸ ਦੇ ਵਿੱਚ ਸਵਾਰ ਹੋ ਕੇ ਸ਼ਰਧਾਲੂ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਨੂੰ ਜਾ ਰਹੇ ਸਨ ਤਾਂ ਬੁਲੰਦ ਸ਼ਹਿਰ ਦੇ ਵਿੱਚ ਪਿੱਛੋਂ ਟਰੱਕ ਦੇ ਵੱਲੋਂ ਇਹ ਟੱਕਰ ਮਾਰੀ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਦੋਵੀਆਂ ਜਿਹੜੀਆਂ ਗੱਡੀਆਂ ਨੇ ਨੁਕਸਾਨੀਆਂ ਗਈਆਂ ਨੇ, ਪਰ ਖੱਚੇ ਉੜ ਗਏ ਨੇ ਬੱਸ ਦੇ ਤੇ ਜਿਹੜੀਆਂ ਸਵਾਰੀਆਂ ਦਾ ਸਮਾਨ ਸੀ ਉਹ ਸੜਕਾਂ ਤੇ ਖਿੱਲਰ ਚੁੱਕਿਆ ਹੈ। 7 ਲੋਕਾਂ ਦੀ ਇੱਥੇ ਮੌਤ ਹੋਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਬੀਤੀ ਰਾਤ ਇਹ ਮੰਦਭਾਗਾ ਹਾਦਸਾ ਵਾਪਰ ਗਿਆ ਹੈ। ਘਰੋਂ ਸ਼ਰਧਾਲੂ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਦੇ ਲਈ ਨਿਕਲਦੇ ਨੇ ਤਾਂ ਸੋਚਿਆ ਨਹੀਂ ਹੋਣਾ ਕਿ ਰਸਤੇ ਦੇ ਵਿੱਚ ਅਜਿਹਾ ਵੀ ਕੁਝ ਹੋ ਸਕਦਾ ਹੈ। ਬੱਚਿਆਂ ਸਮੇਤ 7 ਲੋਕ ਜਿਨ੍ਹਾਂ ਦੇ ਇਸ ਮੌਕੇ ਤੇ ਸਾਹ ਮੁੱਕ ਗਏ ਨੇ ਤੇ 20 ਤੋਂ ਵੱਧ ਲੋਕ ਇਸ ਵੇਲੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਲਾਜ ਜਾਰੀ ਹੈ। ਤਾਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਬੀਤੀ ਰਾਤ ਮੰਦਭਾਗਾ ਇਹ ਹਾਦਸਾ ਵਾਪਰਦਾ ਹੈ। ਬੱਸ ਤੇ ਟਰੱਕ ਦੀ ਟੱਕਰ ਹੁੰਦੀ ਹੈ, ਜਿਸ ਦੇ ਵਿੱਚ 7 ਲੋਕਾਂ ਦੀ ਜਾਨ ਚਲੀ ਗਈ ਹੈ ਤੇ ਉੱਥੇ 20 ਤੋਂ ਵੱਧ ਲੋਕ ਇਸ ਵੇਲੇ ਜ਼ਖਮੀ ਦੱਸੇ ਜਾ ਰਹੇ ਨੇ।
ओ भाई बहुत।
राजेंद्र सिंह जी, वैष्णो देवी जा रहे थे, बुलंदशहर से आए। रात को एक्सीडेंट हो गया। 32-33 लोग शामिल थे। हम तो रात को सो गए थे जी, पता नहीं कैसा ये पता नहीं कैसा होया एक्सीडेंट।
कितने?
2:30 बजे का।
कितने लोगों की डेथ हुई?
7 लोगों की, बच्चे लगा के 7 लोगों की।
ठीक।
हादसा हुआ है देर आधी रात के समय, ये क्या हादसा हुआ और कितने समय, क्या समय सर इस समय, और कितने लोग इसमें जख्मी हुए और कितने लोगों की मौत हुई है सर?
ये टेम्पो ट्रैवलर है और बुलंदशहर से चले थे परिवार माता वैष्णो देवी पे जाने के लिए, और अभी एनडीआई प्लाजा ये मोड़ा थाना पड़ाव में पड़ता है जीटी रोड पे। तो एक ट्राला था, उसके पीछे से टकराई है। तो अभी तक हमारे पास 4 व्यक्तियों की मौत की सूचना है, बाकी हम पता कर रहे हैं, हॉस्पिटल जा रहे हैं।
सर कहाँ से कहाँ जा रही थी ये जो टेम्पो ट्रैवल थी?
ये बुलंदशहर से वैष्णो देवी के लिए जा रहे थे।
सर जिसके साथ इसका हादसा हुआ उसको मौके पे गिरफ्तार कर लिया गया क्या ड्राइवर का क्या मामला?
नहीं, हमने ट्रक कब्जे में लिया है, अभी वो मौके से फरार हो गया है। तो अभी ट्रक कब्जे में लिया, अगली केस रजिस्टर्ड करके अगली कार्रवाई करेंगे।